बटाला पुलिस ने गैंगस्टरों की आतंकी कार्रवाईओं पर रोक लगाने के लिए अंतर्राष्ट्रीय स्तर पर कार्रवाई करने में सफलता हासिल की है बटाला पुलिस के प्रयासों से इंटरपोल द्वारा पांच कुख्यात गैंगस्टरों के संबंध में रेड कॉर्नर नोटिस जारी करवा चुकी है बटाला पुलिस पंजाब के उन कुछ जिलों की पुलिस में शामिल है जिसने इंटरपोल द्वारा गैंगस्टरों के खिलाफ कार्रवाई शुरू कर रखी है जारी की गई सूची में बटाला पुलिस द्वारा गैंगस्टर हरप्रीत सिंह उर्फ हैप्पी पसिया के संबंध में रेड कॉर्नर नोटिस जारी करवाया गया है जिसकी राष्ट्रीय जांच एनआईए भी जांच कर रही है इसके अलावा गैंगस्टर पवित्र सिंह हुसनदीप सिंह शमशेर सिंह हरी सिंह भी इस लिस्ट में शामिल हैं। वहीं पुलिस जिला बटाला के एसपी जीएस एस सहोता ने बताया कि इस कार्रवाई में उनको आने वाले समय में बड़ी सफलता मिलेगी जो कि ये विदेश में बैठे आतंकवादी और गैंगस्टर यहाँ भारत और विशेष पंजाब पुलिस को वॉन्टेड है उन्हें भारत लाया जा सके और जो इनके खिलाफ मामले हैं उनमें इनके खिलाफ कानूनी कार्रवाई की जा सके सुखनाम सिंह के आरची न्यूज नेटवर्क ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਮਾਣਯੋਗ ਡੀਆਜੀ ਸਤੰਦਰ ਸਿੰਘ ਜੀ ਆਈਪੀਐਸ ਮਾਣਯੋਗ ਐਸਐਸਪੀ সোহੇਲ ਕਾਸਿਮ ਜੀ ਜੀ ਚਿਹਰੇ ਨਿਕਾਨੀ ਜਿਹੜਾ ਬਟਾਲਾ ਪੁਲਿਸ ਹੈ ਉਹਨੂੰ ਅੱਜ ਇੱਕ ਵੱਡੀ ਉਪਲਬਧੀ ਮਿਲੀ ਹੈ ਜਿਦੇ ਵਿੱਚ ਆਰਗੇਨਾਈਜ਼ਡ ਕਰਾਈਮ ਜਿਹੜਾ ਗੈਂਗਸਟਰਵਾਦ ਹੈ ਉਹਦੇ ਖਿਲਾਫ ਇੱਕ ਵੱਡੀ ਉਪਲਬਧੀ ਹੋਈ ਹੈ ਜਿਦੇ ਵਿੱਚ ਪੰਜ ਜਿਹੜੇ ਗੈਂਗਸਟਰ ਬਲੀਕ ਟੈਰਰਿਸਟ ਜਿਹੜੇ ਨੇ ਉਹਨਾਂ ਦੇ ਖਿਲਾਫ ਰੈਡ ਕਾਰਡਰ ਨੋਟਿਸ ਭਾਸੰਕਰਨ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ ਮੈਂ ਦੱਸਣਾ ਚਾਹੁੰਦਾ ਹੈ ਕਿ ਇਹ ਰੈਡ ਕਾਰਡਰ ਨੋਟਿਸ ਇੰਟਰਨੈਸ਼ਨਲ ਨੋਟਿਸ ਨੇ ਜਿਹੜੇ ਡਰੈਡਡ ਗੈਂਗਸਟਰ ਜਾਂ ਕ੍ਰਾਈਮਨਲਸ ਹੁੰਦੇ ਨੇ ਉਹਨਾਂ ਦੇ ਖਿਲਾਫ ਇਹ ਨੋਟਿਸ ਜਾਰੀ ਕਰਾਇਆ ਗਿਆ ਜਿਹਦੇ ਤਹਿਤ ਕਿ ਦੁਨੀਆ ਦੇ ਜਿਹੜੇ ਵੀ ਕੋਰਨਰ ਵਿੱਚ ਬੈਠੇ ਹੋਏ ਨੇ ਇਹ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਪੁਲਿਸ ਏਜੰਸੀਜ਼ ਨੇ ਉਹਨਾਂ ਤੱਕ ਪਹੁੰਚਾਇਆ ਜਾਂਦਾ ਤੇ ਜਿੱਥੇ ਵੀ ਇਹ ਹੁਣ ਲੋਕੇਟ ਹੋਣਗੇ ਉੱਥੇ ਹੀ ਇਹਨਾਂ ਨੂੰ ਡੀਟੇਨ ਕੀਤਾ ਜਾਏਗਾ ਤੇ ਪੰਜਾਬ ਪੁਲਿਸ ਤੇ ਬਟਾਲਾ ਪੁਲਿਸ ਨੂੰ ਉਹਦੇ ਸੰਬੰਧੀ ਜਾਣਕਾਰੀ ਦਿੱਤੀ ਜਾਏਗੀ ਇਹਦੇ ਵਿੱਚ ਆ ਰੀਸੈਂਟਲੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਬਟਾਲਾ ਪੁਲਿਸ ਬਟਾਲਾ ਜ਼ਿਲ੍ਹਾ ਅੰਮ੍ਰਿਤਸਰ ਜ਼ਿਲ੍ਹਾ ਗੁਰਦਾਸਪੁਰ ਬਾਰਡਰ ਬੈਲਟ ਦੇ ਜਿਹੜੇ ਜ਼ਿਲ੍ਹੇ ਨੇ ਉਹਦੇ ਵਿੱਚ ਕਾਫੀ ਗੈਰ ਕਾਨੂੰਨੀ ਕਾਰਵਾਈਆਂ ਹੋਈਆਂ ਜਿੱਦਾਂ ਕਿ ਫਰੋਤੀਆਂ ਦੇ ਇਨਸੀਡੈਂਟਸ ਹੋਏ ਫਾਇਰਿੰਗ ਇਨਸੀਡੈਂਟਸ ਹੋਏ ਗ੍ਰੇਨੇਡ ਅਟੈਕਸ ਹੋਏ ਸੋ ਉਹਦੇ ਵਿੱਚ ਬਟਾਲਾ ਪੁਲਿਸ ਮੋਸਟਲੀ ਸਾਰੇ ਕੇਸਸ ਵਿੱਚ ਹੀ ਜਿਹੜੇ ਗਰਾਊਂਡ ਦੇ ਉੱਤੇ ਜਿਹੜੇ ਉਹਦੇ ਐਗਜ਼ੀਕਿਊਟਰ ਸੀਗੇ ਜਿਨ੍ਹਾਂ ਨੇ ਕਾਰਵਾਈਆਂ ਨੂੰ ਅਮਲ ਵਿੱਚ ਲਿਆਂਦਾ ਸੀ ਉਹਨਾਂ ਨੂੰ ਫੜਨ ਵਿੱਚ ਅਸੀਂ ਕਾਮਯਾਬ ਹੋ ਗਏ ਸੀਗੇ ਬਟ ਇਹਦੇ ਮੇਨ ਜਿਹੜੇ ਕਲਪਰੇਟ ਸੀਗੇ ਜਿਹੜੇ ਬਾਹਰੀ ਕੰਟਰੀਜ਼ ਵਿੱਚ ਬੈਠੇ ਹੋਏ ਇਹ ਸਾਰੀ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਸੀਗੇ ਉਹਨਾਂ ਦੇ ਖਿਲਾਫ ਕਾਰਵਾਈ ਪੈਂਡਿੰਗ ਸੀ ਸੋ ਉਹਨਾਂ ਦੇ ਖਿਲਾਫ ਅੱਜ ਬਟਾਲਾ ਪੁਲਿਸ ਨੇ ਇਹ ਰੈਡ ਕਾਰਨਰ ਨੋਟਿਸ ਜਿਹੜੇ ਜਾਰੀ ਕਰਵਾ ਕੇ ਉਹਨਾਂ ਦੇ ਦੇ ਉੱਤੇ ਜਿਹੜੀ ਇੱਕ ਕਾਨੂੰਨੀ ਕਾਰਵਾਈ ਹੈ ਉਹਦੇ ਇੱਕ ਵੱਡੀ ਜਿਹੜੀ ਉਪਲਬਧੀ ਅੱਜ ਸਾਨੂੰ ਮਿਲੀ ਹੈ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੇ ਪੰਜ ਦੋਸ਼ੀ ਨੇ ਉਹਨਾਂ ਦੇ ਵਿੱਚ ਸਭ ਤੋਂ ਮੇਨ ਹਰਪ੍ਰੀਤ ਸਿੰਘ ਹੈਪੀ ਪਸ਼ੀਆਂ ਜਿਹਦੇ ਖਿਲਾਫ ਕੁੱਲ 25 ਮੁਕਦਮੇ ਦਰਜ ਨੇ ਪਵਿੱਤਰ ਸਿੰਘ ਉਰਫ ਪਵਿੱਤਰ ਚੋੜਾ ਇਹਦੇ ਖਿਲਾਫ 11 ਮੁਕਦਮੇ ਦਰਜ ਨੇ ਹੁਸਨਦੀਪ ਸਿੰਘ ਉਰਫ ਹੁਸਨਾ 9 ਮੁਕਦਮੇ ਦਰਜ ਨੇ ਸ਼ਮਸ਼ੇਰ ਸਿੰਘ ਉਰਫ ਹਣੀ ਇਹਦੇ ਖਿਲਾਫ 5 ਮੁਕਦਮੇ ਦਰਜ ਨੇ ਤੇ ਹਰੀ ਸਿੰਘ ਉਰਫ ਹੈਰੀ ਨੇਜਰ ਇਹਦੇ ਖਿਲਾਫ 10 ਮੁਕਦਮੇ ਦਰਜ ਨੇ ਸੋ ਇਹ ਪੰਜ ਜਿਹੜੇ ਕ੍ਰਿਮੀਨਲਸ ਨੇ ਇਹਨਾਂ ਦੇ ਖਿਲਾਫ ਰੈਡ ਕਾਰਨਰ ਨੋਟਿਸ ਜਾਰੀ ਹੋ ਚੁੱਕੇ ਨੇ ਇੰਟਰਪੋਲ ਦੁਆਰਾ ਇਹ ਜਿਹੜਾ ਪ੍ਰੋਸੈਸ ਹੈ ਇਹ ਬੜਾ ਹੀ ਇੱਕ ਟੀਡੀਐਸ ਪ੍ਰੋਸੈਸ ਹੁੰਦਾ ਜਿਦੇ ਵਿੱਚ ਡਿਸਟ੍ਰਿਕਟ ਪੁਲਿਸ ਸਟੇਟ ਹੈਡਕ quarters ਫਿਰ ਆਈਬੀ ਐਨਆਈਏ ਸੀਬੀਆਈ ਜਿਹੜੀਆਂ ਡਿਫਰੈਂਟ ਏਜੰਸੀਜ਼ ਲਾਅਨ ਫੋਰਸਮੈਂਟ ਏਜੰਸੀਜ਼ ਨੇ ਇਹ ਇੰਟਰਨੈਸ਼ਨਲ ਏਜੰਸੀਜ਼ ਜਿਹੜੀਆਂ ਇੰਟਰਪੋਲ ਹੈ ਉਹਦੇ ਨਾਲ ਟਾਈ ਅਪ ਕਰਕੇ ਬੜੀ ਹੀ ਇਹਨੂੰ ਜਿਹੜੀ ਇੱਕ ਸਹੀ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਜਿਹੜੇ ਰੈੱਡ ਕਾਰਡਰ ਨੋਟਿਸ ਨੇ ਉਹਨੂੰ ਹਾਸਲ ਕਰਨ ਵਿੱਚ ਕਾਮਯਾਬ ਹੋਏਗੇ ਹੋਏ ਹਾਂ ਤੇ ਨਾਲ ਦੀ ਨਾਲ ਦੱਸਣਾ ਚਾਹਾਂਗਾ ਕਿ ਇਸ ਤੋਂ ਇਲਾਵਾ ਪੰਜ ਹੋਰ ਦੋਸ਼ੀ ਨੇ ਜਿਨ੍ਹਾਂ ਦੇ ਖਿਲਾਫ ਜਿਹੜੇ ਰੈੱਡ ਕਾਰਡਰ ਨੋਟਿਸ ਨੇ ਉਹਨਾਂ ਨੂੰ ਅਸੀਂ ਜਾਰੀ ਕਰਾਉਣ ਦੇ ਵਿੱਚ ਸਾਡੇ ਪਾਈਪਲਾਈਨ ਦੇ ਵਿੱਚ ਹੈਗੇ ਨੇ ਤੇ ਉਹਨਾਂ ਦੇ ਖਿਲਾਫ ਵੀ ਜਲਦੀ ਜਲਦ ਤੋਂ ਜਲਦ ਹੀ ਜਿਹੜੇ ਰੈੱਡ ਕਾਰਡਰ ਨੋਟਿਸ ਨੇ ਉਹ ਜਾਰੀ ਕਰਵਾਏ ਜਾਣਗੇ ਧੰਨ ਰਸ਼ੀਆ ਜਿਹੜਾ ਜੀ ਉਹ ਡੀਟੇਨ ਕੀਤਾ ਹੋਇਆ ਜੋ ਇਨਫੋਰਮੇਸ਼ਨ ਮਿਲੀ ਸੀ FBI ਨੇ ਜਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਸੀਗੀ ਉਹਨਾਂ ਨੇ ਡੀਟੇਨ ਕੀਤਾ ਹੋਇਆ ਲੇਕਿਨ ਉਸ ਤੋਂ ਬਾਅਦ ਕਿਉਂਕਿ ਉਹ ਵੀ ਸਾਡੇ ਪ੍ਰੋਸੈਸ ਵਿੱਚ ਹੀ ਸੀਗਾ ਉਸ ਟਾਈਮ ਦੇ ਉੱਤੇ ਆਰਸੀਐਨ ਦੇ ਪ੍ਰੋਸੈਸ ਵਿੱਚ ਹੀ ਸੀਗਾ ਸੋ ਹੁਣ ਉਹਨੂੰ ਨੈਕਸਟ ਜਿਹੜੀ ਜਦੋਂ ਡਿਟੇਨ ਹੋ ਜਾਂਦੇ ਨੇ ਕਿਹੜੀ ਕੰਟਰੀ ਵਿੱਚ ਡਿਟੇਨ ਹੁੰਦੇ ਨੇ ਉਸ ਤੋਂ ਬਾਅਦ ਉਸ ਕੰਟਰੀ ਦੇ ਨਾਲ ਜਿਹੜੀ ਸਾਡੀ ਇੰਟਰਨੈਸ਼ਨਲ ਟ੍ਰੀਟੀਆਂ ਕੀ ਨੇ ਇੰਡੀਆ ਦੀਆਂ ਉਹਨਾਂ ਉਸ ਦੇਸ਼ ਦੇ ਨਾਲ ਐਕਸਟ੍ਰੈਡੀਸ਼ਨ ਦੀਆਂ ਕੀ ਟ੍ਰੀਟੀਆਂ ਨੇ ਉਹਦੇ ਡਿਪੈਂਡ ਕਰਦਾ ਸੋ ਹੁਣ ਉਹਦੀ ਵੀ ਅਗਲੀ ਕਾਰਵਾਈ ਜਿਹੜੀ ਹੈਗੀ ਸਟੇਟ ਪੁਲਿਸ ਵੱਲੋਂ ਕੀਤੀ ਜਾਏਗੀ ਦੇਖੋ ਜੀ ਉਮੀਦ ਪੂਰੀ ਹੈ ਇੱਕ ਪਾਰਟ ਆਫ ਦਾ ਪ੍ਰੋਸੈਸ ਹੈ ਹਰ ਚੀਜ਼ ਦਾ ਜਦੋਂ ਅਸੀਂ ਲੋਕਲ ਲੈਵਲ ਤੇ ਦੇਖਦੇ ਆਂ ਜਦੋਂ ਕੋਈ ਦੋਸ਼ੀ ਫੜਿਆ ਨਹੀਂ ਜਾਂਦਾ ਤੇ ਉਸ ਤੋਂ ਬਾਅਦ ਉਹਦੀ ਪੀਓ ਪ੍ਰोसीडिंग स्टार्ट ਕੀਤੀ ਜਾਂਦੀ ਹੈ ਇਹ ਇਹੋ ਜਿਹੇ ਦੋਸ਼ੀ ਨੇ ਜਿਹੜੇ ਬਾਹਰਲੇ ਦੇਸ਼ ਵਿੱਚ ਬੈਠੇ ਹੋਏ ਨੇ ਤੇ ਇਦਾਂ ਦੋਸ਼ੀਆਂ ਵਾਸਤੇ ਹੀ ਇੱਕ ਰੈੱਡ ਕਾਰਨਰ ਨੋਟਿਸ ਹੁੰਦਾ ਇੱਕ ਬਲੂ ਕਾਰਨਰ ਨੋਟਿਸ ਹੁੰਦਾ ਇਹ ਸੈਟ ਪ੍ਰोसीਜਰਸ ਨੇ ਜਿਹੜੇ ਕਾਨੂੰਨ ਦੇ ਤਹਿਤ ਇਹਨਾਂ ਦੇ ਖਿਲਾਫ ਕੀਤੇ ਜਾ ਰਹੇ ਨੇ ਇਹ ਕਰਨ ਤੋਂ ਬਾਅਦ ਜਿਹੜੀ ਜਦੋਂ ਇਹ ਡਿਟੇਨ ਹੋ ਜਾਣਗੇ ਤੇ ਫਿਰ ਉਸ ਤੋਂ ਬਾਅਦ ਸੈਂਟਰਲ ਏਜੰਸੀਜ਼ ਦੀ ਮਦਦ ਲੈ ਕੇ ਇਹਨਾਂ ਨੂੰ ਜਿਹੜਾ ਮੁਕਤ ਹਾਰਾ ਵਿੱਚ ਲਿਆਉਣ ਦੇ ਲਈ ਇੱਥੇ ਜਿਹੜਾ ਇੰਡੀਆ ਦੇ ਵਿੱਚ ਲਿਆਉਣ ਦੇ ਲਈ ਅਗਲੀ ਕਾਰਵਾਈ ਕੀਤੀ ਜਾਏਗੀ। ਦੇਖੋ ਜੀ ਇੰਪੋਰਟੈਂਟ ਤੇ ਇਸ ਤਰੀਕੇ ਨਾਲ ਨੇ ਕਿ ਤੁਸੀਂ ਰੀਸੈਂਟ ਵਾਰਦਾਤਾਂ ਦੇ ਵਿੱਚ ਦੇਖਿਆ ਹੀ ਹੈ ਕਿ ਇਹਨਾਂ ਦੇ ਕਿਤੇ ਨਾ ਕਿਤੇ ਜਦੋਂ ਇਹ ਵਾਰਦਾਤ ਹੁੰਦੀ ਹੈ ਉਸ ਤੋਂ ਬਾਅਦ ਇਹ ਆਪਣਾ ਜ਼ਿੰਮੇਵਾਰੀਆਂ ਲੈਂਦੇ ਨੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਇਹ ਜਿਹੜੀਆਂ ਫਰੋਤੀਆਂ ਨੇ ਤੇ ਉਹਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਇੰਟਰਨੈਸ਼ਨਲ ਨੰਬਰਸ ਤੋਂ ਕਾਲਸ ਆਉਂਦੀਆਂ ਨੇ ਸੋ ਜਦੋਂ ਹੁਣ ਇਹਨਾਂ ਦੇ ਖਿਲਾਫ ਰੈੱਡ ਕਾਰਡਰ ਨੋਟਿਸ ਜਾਰੀ ਹੋ ਚੁੱਕੇ ਨੇ ਇਹਦੇ ਨਾਲ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਪੁਲਿਸ ਏਜੰਸੀਜ਼ ਨੇ ਕਿਸੇ ਵੀ ਦੇਸ਼ ਦੀਆਂ ਇਹ ਇਟਰਪੋਲ ਦੇ ਨਾਲ ਉਹਨਾਂ ਦਾ ਕਨੈਕਸ਼ਨ ਹਰ ਇੱਕ ਦੇਸ਼ ਦੀ ਜਿਹੜੀ ਪੁਲਿਸ ਏਜੰਸੀ ਹੈ ਉਹਦੇ ਨਾਲ ਹੁੰਦਾ ਸੋ ਇਹ ਹਰ ਇੱਕ ਦੇਸ਼ ਦੇ ਵਿੱਚ ਹੁਣ ਇੱਕ ਸਮਾਨ ਵੌਂਟੇਡ ਨੇ ਸੋ ਜਿੱਥੇ ਵੀ ਇਹ ਲੋਕੇਟ ਹੋਣਗੇ ਉਸੇ ਟਾਈਮ ਇਹਨਾਂ ਨੂੰ ਡਿਟੇਨ ਕਰਨਗੇ ਤੇ ਸਾਡੀ ਪੰਜਾਬ ਪੁਲਿਸ ਨੂੰ ਤੇ ਡਿਸਟ੍ਰਿਕਟ ਪੁਲਿਸ ਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ One of the premium and prestigious professional institutes providing a wide range of professional courses with 100% placement assistance. We are Sri Sai Group of Institutes.